9 ਦਿਨ ਪਹਿਲਾਂ ਜ਼ਿਲ੍ਹਾ ਮੋਗਾ ਦੇ ਪਿੰਡ ਲੋਪੋ ਵਿੱਚ ਇੱਕ ਨਾਬਾਲਿਗ ਲੜਕੀ ਨੂੰ ਭਜਾ ਕੇ ਲੈ ਕੇ ਜਾਣ ਵਾਲੇ ਲੜਕੇ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਪੁਲਿਸ ਨੇ ਲੜਕੀ ਨੂੰ ਵੀ ਬਰਾਮਦ ਕਰ ਲਿਆ ਹੈ। ਪੁਲਿਸ ਨੇ ਦੋਹਾਂ ਜਣਿਆਂ ਨੂੰ ਹਰਿਆਣਾ ਦੇ ਅੰਬਾਲਾ ਕੈਂਟ ਤੋਂ ਬਰਾਮਦ ਕੀਤਾ ਹੈ। ਲੜਕੀ ਦੇ ਪਿਤਾ ਮੁਤਾਬਕ ਲੜਕਾ ਲੜਕੀ ਦੇ ਪ੍ਰੇਮ ਸੰਬੰਧ ਸਨ, ਜਿਸ ਕਾਰਨ ਦੋਸ਼ੀ ਲੜਕਾ ਉਹਨਾਂ ਦੀ ਲੜਕੀ ਨੂੰ ਸਵੇਰੇ 3 ਵਜੇ ਘਰੋਂ ਭਜਾ ਕੇ ਲੈ ਗਿਆ ਸੀ। ਲੜਕੀ ਦੀ ਉਮਰ 15 ਸਾਲ ਹੈ ਅਤੇ ਉਹ 10ਵੀਂ ਜਮਾਤ ਵਿੱਚ ਪੜ੍ਹਦੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਜ਼੍ਹਬੀ ਸਿੱਖਾਂ ਦੀ ਸੀਗੀ ਤੇ ਮਜ਼੍ਹਬੀ ਸਿੱਖਾਂ ਦਾ ਸਤਨਾਮ ਸਿੰਘ ਲੜਕਾ ਸੀਗਾ। ਉਸ ਨੂੰ 21 ਤਰੀਕ ਦੀ ਰਾਤ ਨੂੰ ਇਹ ਝਾਂਸਾ ਲਾ ਕੇ ਲੈ ਗਿਆ ਸੀਗਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਉਹ ਵਿਆਹ ਦੇ ਬਹਾਨੇ, ਲੜਕੀ 16 ਸਾਲ ਦੀ ਬੇਸਮਝ ਬੱਚੀ ਸੀ, ਜਿਹਨੂੰ ਪਤਾ ਨਹੀਂ ਸੀ ਵੀ ਮੇਰਾ ਵਿਆਹ ਹੋ ਸਕਦਾ ਕਿ ਨਹੀਂ ਹੋ ਸਕਦਾ। ਉਹ ਉਸ ਦੇ ਝਾਂਸੇ ਦੇ ਵਿੱਚ ਆ ਕੇ ਚਲੀ ਗਈ। ਇਹ ਇੱਥੋਂ ਇਲਾਹਾਬਾਦ ਚਲੇ ਗਏ, ਇਲਾਹਾਬਾਦ ਪੁਲਿਸ ਪਾਰਟੀ ਭੇਜੀ, ਉੱਥੋਂ ਇਹ ਨਿਕਲ ਗਏ, ਜੋ ਰਾਤ ਸਾਨੂੰ 2:30-3 ਵਜੇ ਅੰਬਾਲਾ ਕੈਂਟ ਤੋਂ ਪੁਲਿਸ ਨੂੰ ਮਿਲੇ ਨੇ। ਉੱਥੋਂ ਲੜਕੀ ਨੂੰ ਬਰਾਮਦ ਕਰਕੇ ਲੜਕੀ ਦਾ ਮੈਡੀਕਲ ਕਰਾਇਆ ਜਾ ਰਿਹਾ ਤੇ ਉਸ ਤੋਂ ਅਗਲੀ ਕਾਰਵਾਈ ਹੋਊਗੀ। ਲੜਕੀ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ। ਲੜਕੇ ਦੀ ਅਰੈਸਟ ਪਾ ਕੇ ਉਸ ਦਾ ਰਿਮਾਂਡ ਲੈ ਕੇ, ਕਿਉਂਕਿ ਲੜਕੀ ਵਾਲਿਆਂ ਨੇ ਚਾਰ, ਇੱਕ ਲੜਕੀ, ਤਿੰਨ ਬੰਦਿਆਂ ਦਾ, ਹੋਰਾਂ ਦਾ ਵੀ ਐਲੀਗੇਸ਼ਨ ਲਾਇਆ ਵੀ ਉਹ ਵੀ ਇਸ ਕੰਮ ਦੇ ਵਿੱਚ ਸੀ, ਪਰੰਤੂ ਅਜੇ ਸਾਡੇ ਕੋਲੇ ਉਹਨਾਂ ਬਾਰੇ ਕੋਈ ਐਵੀਡੈਂਸ ਸਫਾ ਮਿਸਲ ਤੇ ਨਹੀਂ ਆਈ। ਉਸ ਦੀ ਤਸਦੀਕ ਕਰਾਉਣ ਦੀ ਜ਼ਿੰਮੇਵਾਰੀ ਐਸਐਚਓ ਦੀ ਲਾਈ ਹੈ। ਜੇ ਉਹ ਦੋਸ਼ੀ ਪਾਏ ਗਏ ਤਾਂ ਉਹਨਾਂ ਵਿਰੁੱਧ ਵੀ ਕਾਰਵਾਈ ਹੋਵੇਗੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।